ਸਤਿ ਸ਼੍ਰੀ ਅਕਾਲ ਜੀ, Prime Punjab ਦੇਖੋ ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਲ। ਤਸਵੀਰਾਂ ਪਿੰਡ ਮਹੈਣ ਦੀਆਂ ਦਿਖਾ ਰਹੇ ਨੇ, ਜਿੱਥੇ ਪਿੰਡ ਮਹੈਣ ਨੂੰ ਵੀ ਹੁਣ ਲੱਗ ਚੁੱਕਾ ਹੈ ਮਾਈਨਿੰਗ ਦਾ ਗ੍ਰਹਿਣ, ਕਿਉਂਕਿ ਲਗਾਤਾਰ ਵੀਡੀਓ ਇੱਥੋਂ ਬਣ ਕੇ ਜਿਹੜੀਆਂ ਨੇ ਆਉਂਦੀਆਂ ਨੇ, ਪਿੰਡ ਵਾਸੀ ਵੀਡੀਓ ਬਣਾਉਂਦੇ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਪ੍ਰਸ਼ਾਸਨ ਦਾ ਤਰਲਾ ਪਾਉਂਦੇ ਨੇ ਕਿ ਸਾਡੀ ਮਾਈਨਿੰਗ ਜਿਹੜੀ ਆ ਬੰਦ ਕਰਾਈ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਮਾਈਨਿੰਗ ਕਈ ਪਿੰਡ ਉਜਾੜ ਚੁੱਕਾ ਹੈ। ਗੱਲ ਕੀਤੀ ਜਾਵੇ ਹਰਸਾ ਬਿੱਲਾ ਦੀ, ਤਾਂ ਹਰਸਾ ਬਿੱਲਾ ਬਿਲਕੁਲ ਨਕਸ਼ੇ ਤੋਂ ਮਿਟਣ ਦੀ ਕਗਾਰ 'ਤੇ ਪਹੁੰਚ ਚੁੱਕਾ ਸੀ ਨਜਾਇਜ਼ ਮਾਈਨਿੰਗ ਦੇ ਕਾਰਨ। ਅਤੇ ਉਸ ਤੋਂ ਬਾਅਦ ਗੱਲ ਕੀਤੀ ਜਾਵੇ ਖੇੜਾ ਕਲਮੋੜ, ਉਸ ਦੇ ਨਾਲ ਲੱਗਦੇ ਭੰਗਲਾ, ਕਈ ਹੋਰ ਪਿੰਡਾਂ ਦੀ, ਸਾਰੇ ਪਿੰਡਾਂ ਦੇ ਵਿੱਚ ਮਾਈਨਿੰਗ ਇਸੇ ਤਰ੍ਹਾਂ ਨਜਾਇਜ਼ ਮਾਈਨਿੰਗ ਜਿਹੜੀ ਆ ਜ਼ੋਰਾਂ 'ਤੇ ਚੱਲ ਰਹੀ ਹੈ। ਅਤੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਅਗੰਮਪੁਰ ਜ਼ੋਨ ਦੀ ਗੱਲ ਕੀਤੀ ਜਾਵੇ ਜਾਂ ਕਈ ਹੋਰ ਜ਼ੋਨ ਨੇ, ਜਿਸ ਤਰ੍ਹਾਂ ਦੂਜੇ ਪਾਸੇ ਖੇੜਾ ਕਲਮੋੜ ਦੇ ਉਰਲੇ ਪਾਸੇ ਗੱਲ ਕੀਤੀ ਜਾਵੇ, ਭੰਗਲਾਂ ਦੇ ਨਾਲ ਦੀ ਗੱਲ ਕੀਤੀ ਜਾਵੇ, ਕਈ ਜ਼ੋਨ ਅਜਿਹੇ ਨੇ ਜਿਹੜੇ ਮਾਈਨਿੰਗ ਨੇ ਬਿਲਕੁਲ ਜਿਹੜੇ ਨੇ ਖਤਮ ਕਰ ਦਿੱਤੇ ਨੇ। ਜਿਸ ਤਰ੍ਹਾਂ ਸੈਦਪੁਰ, ਬਈਹਾਰਾ ਇਸ ਪਾਸੇ ਦੀ ਗੱਲ ਕੀਤੀ ਜਾਵੇ, ਸਾਰੇ ਜਿਹੜੇ ਇਲਾਕੇ ਨੇ ਉਹ ਮਾਈਨਿੰਗ ਦੀ ਭੇਟ ਕਿਤੇ ਨਾ ਕਿਤੇ ਚੜ੍ਹ ਚੁੱਕੇ ਨੇ। ਅਤੇ ਜਿਸ ਤੋਂ ਬਾਅਦ ਖਦਸ਼ਾ ਹੁਣ ਮਹੈਣ ਵਾਲਿਆਂ ਨੂੰ ਲੱਗਿਆ ਕਿ ਹੁਣ ਸਾਡੇ ਪਿੰਡ ਦੀ ਵਾਰੀ ਆ, ਕਿਉਂਕਿ ਪਾਣੀ ਬੜੇ ਡੂੰਘੇ ਹੋ ਗਏ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਤੇ ਹੁਣ ਮਹੈਣ ਪਿੰਡ ਦੀ ਵਾਰੀ ਆ। ਜਿਸ ਤਰ੍ਹਾਂ ਡੇਲੀ ਇੱਥੇ ਹਰ ਰੋਜ਼ ਵੀਡੀਓ ਬਣ ਕੇ ਸਾਹਮਣੇ ਆਉਂਦੀ ਨੇ, ਤਾਂ ਇਸ ਤੋਂ ਤਾਂ ਇਹ ਲੱਗਦਾ ਕਿ ਪ੍ਰਸ਼ਾਸਨ ਨੂੰ ਵੀਡੀਓ ਪਾਈ ਜਾਓ, ਪਰ ਪ੍ਰਸ਼ਾਸਨ ਇਸ ਦੇ ਉੱਤੇ ਕੋਈ ਵੀ ਕਾਰਵਾਈ ਕਰਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਬਿਲਕੁਲ ਹਰਜੋਤ ਬੈਂਸ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਸਿੱਖਿਆ ਮੰਤਰੀ ਨੇ, ਉਹਨਾਂ ਦੇ ਬਿਲਕੁਲ ਗੁਆਂਢੀ ਪਿੰਡ ਦੇ ਵਿੱਚ ਇਹ ਮਾਈਨਿੰਗ ਚੱਲ ਰਹੀ ਹੈ, ਜਿੱਥੇ ਉਹਨਾਂ ਦੀ ਰਿਹਾਇਸ਼ ਹੈ, ਜਿੱਥੇ ਉਹਨਾਂ ਦੇ ਘਰ ਹੈ, ਉਸਦਾ ਗੁਆਂਢੀ ਪਿੰਡ ਆ ਪਿੰਡ ਮਹੈਣ। ਜੇਕਰ ਉੱਥੇ ਇਹ ਮਾਈਨਿੰਗ ਨਹੀਂ ਰੁਕ ਰਹੀ ਤਾਂ ਫਿਰ ਆਪ ਅੰਦਾਜ਼ਾ ਲਗਾ ਲਓ ਕਿ ਸਰਕਾਰ ਕੀ ਮਾਈਨਿੰਗ ਰੋਕਣਾ ਚਾਹੁੰਦੀ ਆ, ਕੀ ਸਰਕਾਰ ਦੀ ਮਨਸਾ ਹੈਗੀ ਆ ਮਾਈਨਿੰਗ ਰੋਕਣ ਦੀ। ਇਹ ਤਸਵੀਰਾਂ ਦੇਖ ਕੇ ਖੁਦ ਅੰਦਾਜ਼ਾ ਲਗਾ ਲਿਓ ਕਿ ਮਾਈਨਿੰਗ ਆਖਰ ਕਿਸ ਦੇ ਇਸ਼ਾਰੇ 'ਤੇ ਹੋ ਰਹੀ ਹੈ, ਕਿ ਮਾਈਨਿੰਗ ਆਖਰ ਕੌਣ ਕਰਵਾ ਰਿਹਾ ਹੈ। ਇਹ ਤੇ ਵੱਡੇ ਸਵਾਲ ਨੇ, ਕਿਉਂਕਿ ਬਿਲਕੁਲ ਮੰਤਰੀ ਦੇ ਪਿੰਡ ਦੇ ਨਾਲ ਪਿੰਡ ਹੋਵੇ ਅਤੇ ਪ੍ਰਸ਼ਾਸਨ ਉੱਤੇ ਕਾਰਵਾਈ ਨਾ ਕਰੇ। ਜੇ ਨਾਲ ਹੀ ਗੱਲ ਕੀਤੀ ਜਾਵੇ ਜਿਹੜਾ ਸੰਬੰਧਿਤ ਵਿਭਾਗ ਹੈ, ਕਿ ਉਸ ਨੂੰ ਇਹ ਦਿਸਦਾ ਨਹੀਂ ਹੈ ਕਿ ਇਹ ਵੀਡੀਓ ਦੇ ਸਾਹਮਣੇ ਨਹੀਂ ਜਾਂਦੀਆਂ। ਅਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਦਰਦੀ ਬਣੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਹੁੰਚਾ ਦਿਓ ਮੰਤਰੀ ਸਾਹਿਬ ਤੱਕ, ਉਹਨਾਂ ਦੇ ਅਧਿਕਾਰੀਆਂ ਤੱਕ, ਜੋ ਸੰਬੰਧਿਤ ਅਧਿਕਾਰੀ ਆ ਉਹਨਾਂ ਤੱਕ। ਅਤੇ ਦੇਖਣਾ ਬਣਦਾ ਹੈ ਕਿ ਇਸ ਤੋਂ ਬਾਅਦ ਕੀ ਕਾਰਵਾਈ ਹੁੰਦੀ ਹੈ ਜਾਂ ਇਸੇ ਤਰ੍ਹਾਂ ਵੀਡੀਓ ਕੋਈ ਹੋਰ ਬਣ ਕੇ ਸਾਹਮਣੇ ਆਉਂਦੀ ਹੈ ਅਤੇ ਆਪਾਂ ਫਿਰ ਉਹ ਵੀਡੀਓ ਚਲਾਉਂਦੇ ਹਾਂ ਅਤੇ ਉਹ ਵੀਡੀਓ ਨੂੰ ਫਿਰ ਆਪਾਂ ਇਹਨਾਂ ਨੂੰ ਤਰਲਾ ਪਾਉਂਦੇ ਹਾਂ ਕਿ ਬਚਾ ਲਓ ਇਹ ਪਿੰਡ ਨੂੰ, ਜੋ ਪਿੰਡ ਹੁਣ ਹੜ੍ਹਾਂ ਦੇ ਕਗਾਰ 'ਤੇ ਪਹੁੰਚ ਜੂਗਾ ਜਦੋਂ, ਫਿਰ ਕੀ ਉਦੋਂ ਆਪਾਂ ਇਹਦੀ ਸਾਰ ਲਵਾਂਗੇ। ਹੁਣ ਦੇਖਦੇ ਹਾਂ ਤਸਵੀਰਾਂ ਤੋਂ ਬਾਅਦ ਕੀ ਕੋਈ ਜਾਗਦਾ ਹੈ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹੈਣ ਵਿੱਚ ਮਾਈਨਿੰਗ ਦਾ ਕੰਮ ਜ਼ੋਰਾਂ 'ਤੇ ਚੱਲ ਰਿਹਾ ਹੈ। ਆਹ ਦਰਿਆ ਦੇ ਵਿੱਚ ਦੇਖੋ, ਇੱਥੇ ਤਕਰੀਬਨ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪੱਥਰ ਚੱਕਿਆ ਗਿਆ ਰਾਤ ਦਾ ਅਤੇ ਕਈ ਦਿਨ ਹੋ ਗਏ ਹੈ, ਤਕਰੀਬਨ ਤਕਰੀਬਨ ਪੰਜ ਸੱਤ ਦਿਨ ਹੋ ਗਏ ਆ ਇਹ ਮਾਈਨਿੰਗ ਚੱਲ ਰਹੀ ਨੂੰ। ਕੋਈ ਵੀ ਇਸ ਮਾਈਨਿੰਗ ਬਾਰੇ ਨਹੀਂ ਬੋਲ ਰਿਹਾ, ਕਿਉਂਕਿ ਇਹ ਨੁਕਸਾਨ ਪਿੰਡ ਦਾ ਹੀ ਹੈ। ਇਸ ਦਰਿਆ ਵਿੱਚੋਂ ਇੰਨਾ ਜ਼ਿਆਦਾ ਪੱਥਰ ਚੱਕਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਾਣੀ ਦੀ ਬਹੁਤ, ਇਹ ਇੱਕ ਇੱਕ ਬੰਦੇ ਦਾ ਨੁਕਸਾਨ ਨਹੀਂ ਹੈ, ਇਹ ਸਾਰੇ ਪਿੰਡ ਦਾ ਨੁਕਸਾਨ ਹੈ। ਆਹ ਦੇਖੋ ਦਰਿਆ ਦੇ ਵਿੱਚੋਂ, ਇਹ ਤਾਂ ਦਰਿਆ ਪਹਿਲਾਂ ਹੀ ਬਹੁਤ ਜ਼ਿਆਦਾ ਡਾਊਨ ਹੈ ਅਤੇ ਹੁਣ ਇਹਨੂੰ ਹੋਰ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦਾ ਕੱਟ ਲਾ ਕੇ ਸਾਰੀ ਰਾਤ ਮਾਈਨਿੰਗ ਚੱਲ ਰਹੀ ਆ। ਆਹ ਰਾਤ ਦੀ ਮਾਈਨਿੰਗ ਹੋਈ ਆ ਟੋਟਲ ਸਾਰੀ ਜਿੰਨੀ ਵੀ ਹੋ ਰਹੀ ਹੈ। ਇਹਨੂੰ ਰੋਕਣ ਵਾਲਾ ਕੋਈ ਨਹੀਂ ਹੈ। ਸੋ ਸਾਡੀ ਸਾਰੇ ਪਿੰਡ ਵਾਸੀਆਂ ਅੱਗੇ ਬੇਨਤੀ ਹੈ ਕਿ ਇਸ ਮਾਈਨਿੰਗ ਨੂੰ ਰੋਕਣ ਵਾਸਤੇ ਸਾਰੇ ਪਿੰਡ ਵਾਲੇ ਇੱਕ ਸਾਥ ਇਕੱਠੇ ਹੋ ਕੇ ਇਹਦਾ ਵਿਰੋਧ ਕਰੋ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਤਕਰੀਬਨ ਤਕਰੀਬਨ ਨਾ ਤਾਂ ਤੁਹਾਡੀਆਂ ਜ਼ਮੀਨਾਂ ਰਹਿਣੀਆਂ ਅਤੇ ਨਾ ਤੁਹਾਡੇ ਬੋਰਾਂ ਵਿੱਚ ਪਾਣੀ ਰਹਿਣਾ। ਦੇਖੋ ਸਾ ਕਿਆ ਹਾਲ ਕਰਤਾ ਦਰਿਆ ਦਾ। ਚਾਰ ਸਵੇਰੇ ਇੰਨਾ ਡਾਊਨ ਦਰਿਆ ਚੱਲ ਗਿਆ, ਬਹੁਤ ਜ਼ਿਆਦਾ। ਇਹ ਮਾਈਨਿੰਗ ਹੋ ਰਹੀ ਹੈ, ਰਾਤ ਦੀ ਮਾਈਨਿੰਗ ਬਹੁਤ ਜ਼ਿਆਦਾ ਮਾਈਨਿੰਗ ਹੋਈ ਹੈ।